ਦੋ ਲੱਖ ਸੱਤਰ ਹਜ਼ਾਰ ਦੀ ਮਿਲੂਗੀ ਤੁਹਾਨੂੰ, ਪੰਜ ਸਾਲ ਦੀ ਪਾਸਿੰਗ ਕਰਾ ਕੇ ਦਿੱਤੀ ਜਾਊਗੀ। ਤੇ ਜੇ ਕੋਈ ਵੀਰ ਆਪ ਹੀ ਪਾਸਿੰਗ ਕਰਾ ਲਈ, ਫੇਰ ਤੁਹਾਨੂੰ ਦੋ ਲੱਖ ਚਾਲੀ ਹਜ਼ਾਰ ਦੀ ਮਿਲ ਜੂ।
ਫਿਰ ਦੋ ਲੱਖ ਚਾਲੀ ਹਜ਼ਾਰ ਰੁਪਏ।
ਨਵੀਂ ਬੈਟਰੀ ਲੱਗੀ ਹੈ ਗੱਡੀ ਦੇ ਵਿੱਚ, ਦੇਖ ਸਕਦੇ ਇੰਜਨ ਤੁਸੀਂ, ਜਮਾ ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ ਹੈਗਾ। ਦੋ ਹਜ਼ਾਰ ਅੱਠ ਮਾਡਲ ਆ, ਅਠਾਈ ਤੱਕ ਪਾਸਿੰਗ ਆ, ਦੂਜੇ ਨਾਮ ਦੀ ਆ। ਤੇ ਰੇਟ ਇਹਦਾ ਹੈਗਾਗਾ, ਰੇਟ ਬਈ ਦੇਣ ਵਾਲਾ ਰੇਟ ਹੀ ਇਹਦਾ, ਠੀਕ ਆ। ਢਾਈ ਲੱਖ ਰੁਪਏ ਦੀ ਗੱਡੀ ਛੱਡਣੀ ਆ ਵੀਰ ਨੇ, ਠੀਕ ਆ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਦੋ Innova G four ਗੱਡੀਆਂ ਲੈ ਕੇ ਆਂਦੀਆਂ ਹੈਗੀਆਂ। ਆਪਾਂ ਪਿੰਡ ਸਲਾਬਤਪੁਰੇ ਜ਼ਿਲ੍ਹੇ ਬਠਿੰਡੇ ਦੇ ਵਿੱਚ ਖੜੇ ਆਂਗੇ। ਤੁਹਾਨੂੰ ਦੋਨਾਂ ਗੱਡੀਆਂ ਦੀ ਜਾਣਕਾਰੀ ਲੈ ਕੇ ਦਵਾਂਗੇ ਤੇ ਰੇਟ ਵਾਈਜ਼ ਗੱਡੀਆਂ ਇੰਨੀਆਂ ਘੈਂਟ ਹੋਣਗੀਆਂ, ਤੁਸੀਂ ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਓ। ਰੇਟ ਗੱਡੀਆਂ ਦੇ ਬਹੁਤ ਹੀ ਜਾਇਜ਼ ਰਹਿਣ ਵਾਲੇ ਹੈਗੇ। ਤੁਸੀਂ ਪੰਜਾਬ 'ਚ ਜਿੱਥੇ ਮਰਜ਼ੀ ਟਰਾਈ ਕਰ ਲਓ, ਰੇਟ ਨਹੀਂ ਤੁਹਾਨੂੰ ਇਹੋ ਜਿਹੇ ਮਿਲਣੇ ਜਿਹੇ ਜਿਹੇ ਰੇਟ ਆਪਾਂ ਤੁਹਾਨੂੰ ਗੱਡੀਆਂ ਦੇ ਦੇ ਦੇਣੇ ਹੈਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ। ਤੇ ਇੱਕ ਤਾਂ ਆਪਣੇ ਦਰਸ਼ਕਾਂ ਨੂੰ ਨਾਂ ਦੱਸ ਦਿਓ ਆਪਣਾ।
ਮੇਰਾ ਨਾਮ ਸਤਨਾਮ ਸਿੰਘ ਆ ਜੀ, ਪਿੰਡ Salabutpura ਜੀ, ਜ਼ਿਲ੍ਹਾ ਬਠਿੰਡਾ ਜੀ।
ਸਤਨਾਮ ਸਿੰਘ ਜੀ ਜੀ।
ਹਾਂਜੀ।
ਤੇ ਆਪਣੀ ਇਹ ਆ ਗਈ ਜੀ, ਮਾਡਲ ਕਿੰਨਾ ਜੀ?
ਮਾਡਲ ਨੌ ਮਾਡਲ ਆ ਜੀ ਇਹ, ਜੀ ਫੋਰ ਆ ਜੀ।
ਨੌ ਜੀ। ਜੀ।
ਟਾਇਰ ਨਵੇਂ ਆ, ਲਾਏ ਲੱਗੇ ਹੋਏ ਆ, ਬੈ ਬੈਟਰੀ ਨਵੀਂ ਆ ਤੇ ਸੋਫ
ਠੀਕ। ਲੋ, ਪੰਜਾਬ ਦਾ ਨੰਬਰ ਮਿਲ ਜੂਗਾ ਤੁਹਾਨੂੰ। ਠੀਕ ਹੈ ਜੀ। ਟਾਇਰ ਚਾਰੋਂ ਨਵੇਂ ਟਾਇਰ ਲੱਗੇ ਹੋਏ ਹੈਗੇ, ਠੀਕ ਹੈ। ਅਲਾਏ ਵੀ ਟਾਇਰਾਂ ਦੇ ਵਿੱਚ ਮਿਲ ਜਾਣਗੇ ਤੁਹਾਨੂੰ।
ਸੋਫਾ ਸੀਟ ਹੈ।
ਲਓ ਵੀ ਅੰਦਰੋਂ ਇੰਟੀਰੀਅਰ ਚੈੱਕ ਕਰੋ ਇੱਕ ਵਾਰ ਤੇ ਗੱਡੀ। ਸੈਂਟਰ ਲੌਕ ਵਾਲੀ ਹੈ ਜੀ।
ਸੋਫਾ, ਹਾਂ, ਸੋਫਾ ਸੀਟ ਹੈ,
ਠੀਕ ਹੈ ਜੀ। ਲਓ ਵੀ ਸੋਫਾ ਸੀਟ ਦੇ ਵਿੱਚ ਆਉਂਦੀ ਹੈ ਗੱਡੀ ਇਹ। ਇੰਟੀਰੀਅਰ ਵੈਸੇ ਸਾਫ ਸੁਥਰੀ ਹੈ, ਠੀਕ ਹੈ। ਵਧੀਆ ਮਿਊਜ਼ਿਕ ਸਿਸਟਮ ਲੱਗਿਆ ਵਾਗਾ ਤੇ ਮੈਟ ਮੂਟ ਲੱਗੇ ਹੋਏ, ਮੈਟਿੰਗ ਵੀ ਹੋਈ ਵੀ ਹੈ ਜੀ।
ਮੈਟਿੰਗ ਹੋਈ ਵੀ ਹੈ।
ਲਓ ਵੀ ਮੈਟਿੰਗ ਵਗੈਰਾ ਹੋਈ ਵੀ ਹੈ ਗੱਡੀ ਦੇ ਵਿੱਚ। ਤੇ ਚਾਲ ਚਲਾ ਵੀ ਓਕੇ ਜਮਾ।
ਹਾਂਜੀ, ਅੱਜ ਮੈਂ ਇੱਕ ਇੱਕ ਨੰਬਰ ਹੈ,
ਠੀਕ ਹੈ ਜੀ। ਤੇ ਜਿਵੇਂ ਆਪਾਂ ਹੋ ਗਏ ਸੈਂਟਰ ਲੌਕ ਵਾਲੀ ਗੱਡੀ, ਸੈਂਟਰ ਲੌਕ ਦੇ ਨਾਲ ਮਿਲੂਗੀ ਤੁਹਾਨੂੰ ਦੋਸਤੋ।
ਸੈਂਟਰ ਲੋਕ ਹੈ ਜੀ,
ਬੈਕ ਤੋਂ ਤੁਸੀਂ ਦੇਖ ਸਕਦੇ ਹੋ ਰੰਗ ਪੇਂਟ ਦੀ,
ਸਭ ਕੁ ਓਕੇ ਵੀਰੇ, ਜਮਾ।
ਠੀਕ, ਮਤਲਬ ਮਾੜੀ ਮੋਟੀ ਹੋਊਗੀ।
ਮਾੜੇ ਮੋਟੇ ਬਾ ਬੰਪ ਟੱਚਿੰਗ ਮਾੜੇ ਮੋਟੇ,
ਠੀਕ ਹੈ। ਲਓ ਬੰਪਰ ਤੁਹਾਨੂੰ ਪੇਂਟ ਮਿਲਣਾ, ਠੀਕ ਹੈ। ਸਾਰੀ ਗੱਡੀ ਆਪਾਂ ਤੁਹਾਨੂੰ ਘੁੰਮ ਫਿਰ ਕੇ ਦਿਖਾ ਦੇਣੀ, ਠੀਕ ਹੈ। ਗੱਡੀ ਚਾਲ ਚਲਾਏ ਪੱਖੋਂ ਵੀ ਪੂਰੀ ਘੈਂਟ ਹੈਗੀ। ਮਾੜਾ ਬੋਨਟ ਚੱਕ ਦੀ, ਇੰਜਨ ਦੇ ਵਿੱਚ ਹੱਥ ਮਰਾ ਦੀ। ਲਓ ਮੂਹਰੇ ਤੁਸੀਂ ਦੇਖ ਸਕਦੇ ਹੋ, ਨਿਊ ਮਾਡਲ ਜਿਵੇਂ ਬਾਰਾਂ ਤੇਰਾਂ ਮਾਡਲ ਆਉਂਦੀ, ਠੀਕ ਹੈ, ਉਵੇਂ ਤਿਆਰ ਹੋਈ ਵੀ ਗੱਡੀ ਇਹ। ਇਹ ਲੱਗੀ ਵੱਜੀ ਪੂਰੀ ਜ਼ਿੰਮੇਵਾਰੀ, ਕਿਤੋਂ ਲੱਗੀ ਤਾਂ ਨਹੀਂ?
ਜ਼ਿੰਮੇਵਾਰੀ ਵਿੱਚ ਜ਼ਿੰਮੇਵਾਰੀ ਸਾਰੇ ਕਾਸੇ ਦੀ
ਲਓ ਵੀ ਕਿਤੋਂ ਕੀ ਲੱਗੀ ਵੱਜੀ ਨੇ, ਦੇਖ ਸਕਦੇ ਇੰਜਨ ਤੁਸੀਂ ਦੇਖ ਸਕਦੇ ਹੋ। ਨਵੀਂ ਬੈਟਰੀ ਲੱਗੀ, ਬੈਟਰੀ ਦਾ ਕਾਰਡ ਮਿਲ ਜੂਗਾ ਜੀ।
ਹੈਗਾ ਜੀ।
ਲਓ ਵੀ ਬੈਟਰੀ ਦਾ ਕਾਰਡ ਮਿਲ ਜੂ, ਨਵੀਂ ਬੈਟਰੀ ਲੱਗੀ ਆ ਐਮਰਾਊਂਡ ਦੀ। ਤੇ ਇੰਜਨ ਤੁਸੀਂ ਦੇਖ ਸਕਦੇ ਸਾਫ ਸੁਥਰਾ ਨੀਟ ਐਂਡ ਕਲੀਨ ਆ, ਕਲੀਨ ਇੰਜਨ ਹੈਗਾ। ਤੇ ਹੁਣ ਆਪਾਂ ਰੇਟ ਵੀ ਤੁਹਾਨੂੰ ਦੱਸ ਦਿਆਂਗੇ। ਇਹ ਨੌ ਮਾਡਲ ਹੈ ਨਾ ਜੀ?
ਨੌ ਮਾਡਲ ਹੈ ਜੀ।
ਠੀਕ ਹੈ। ਰੇਟ ਕਿੰਨਾ ਜੀ ਇਹਦਾ?
ਰੇਟ ਕਹਿਣ ਨੂੰ ਮਰਜ਼ੀ ਹੈ, ਦੋ ਲੱਖ ਸੱਤਰ ਹਜ਼ਾਰ ਰੁਪਏ ਦੇਵਾਂਗੇ ਜੀ,
ਦੋ ਲੱਖ ਸੱਤਰ ਹਜ਼ਾਰ ਦੀ। ਤੇ ਠੀਕ ਹੈ ਜੀ।
ਦੇਣੀ ਹੈ ਜੀ। ਹਾਂਜੀ, ਨਹੀਂ ਪਾਸਿੰਗ ਤੋਂ ਪਾਸਿੰਗ ਕਰਾ ਕੇ ਦੇਵਾਂਗੇ।
ਪਾਸਿੰਗ ਹੈਗੀ ਜੀ? ਪਾਸ ਪਾਸਿੰਗ ਕਰਾ ਕੇ ਦਊਂਗਾ, ਪੰਜ ਸਾਲ ਦੀ ਪਾਸਿੰਗ ਕਰਾ ਕੇ ਦਊਂਗਾ ਦੋ ਲੱਖ ਸੱਤਰ ਹਜ਼ਾਰ ਚ।
ਹਾਂਜੀ ਹਾਂਜੀ, ਸੱਤਰ ਹਜ਼ਾਰ ਦੇਵਾਂਗੇ।
ਠੀਕ ਹੈ।
ਹਾਂ,
ਲਓ ਬਈ ਦੋ ਲੱਖ ਸੱਤਰ ਹਜ਼ਾਰ ਦੀ ਮਿਲੂਗੀ ਤੁਹਾਨੂੰ, ਪੰਜ ਸਾਲ ਦੀ ਪਾਸਿੰਗ ਕਰਾ ਕੇ ਦਿੱਤੀ ਜਾਊਗੀ। ਤੇ ਜੇ ਕੋਈ ਵੀਰ ਆਪ ਹੀ ਪਾਸਿੰਗ ਕਰਾ ਲਈ, ਫੇਰ ਤੁਹਾਨੂੰ ਦੋ ਲੱਖ ਚਾਲੀ ਹਜ਼ਾਰ ਦੀ ਮਿਲ ਜੂ।
ਫਿਰ ਦੋ ਲੱਖ ਚਾਲੀ ਹਜ਼ਾਰ ਰੁਪਏ।
ਕਈ ਵੀਰ ਹੁੰਦੇ ਆ, ਠੀਕ ਆ, ਵੀ ਪਾਸਿੰਗ ਆਪਾਂ ਆਪ ਹੀ ਕਰਾ ਲਾਂਗੇ। ਜੇ ਕੋਈ ਪਾਸਿੰਗ ਵੀਰ ਆਪ ਕਰਵਾ ਲੂਗਾ, ਫੇਰ ਤੁਹਾਨੂੰ ਦੋ ਲੱਖ ਚਾਲੀ ਹਜ਼ਾਰ ਦੀ ਮਿਲ ਜੂਗੀ। ਹਾਂਜੀ ਦੋਸਤੋ, ਦੂਜੀ ਗੱਡੀ ਹੈਗੀ ਹੈਗੀ ਦੋ ਹਜ਼ਾਰ ਅੱਠ ਮਾਡਲ ਹੈ, ਇਹ ਵੀ G four ਹੈਗੀ। ਪੰਜਾਬ ਦਾ ਨੰਬਰ ਤੁਹਾਨੂੰ ਇਹਦਾ ਮਿਲ ਜਾਣਾਗਾ।
ਤੇ ਦੂਜੇ ਨਾਮ ਦੀ ਇਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਟਾਇਰਾਂ ਵਾਈਜ਼ ਵੀ ਬਹੁਤ ਸਾਫ਼ ਸੁਥਰੀ ਗੱਡੀ ਪਈ ਹੈਗੀ, ਟਾਇਰ ਵੀ ਵਧੀਆ ਪਏ ਗੱਡੀ ਦੇ। ਅਲਾਏ ਵੀਲ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਅੰਦਰੋਂ ਇੰਟੀਰੀਅਰ ਚੈੱਕ ਕਰੋ ਇੱਕ ਵਾਰ ਗੱਡੀ ਦਾ। ਲਓ ਵੀ, ਇੰਟੀਰੀਅਰ ਤੇ ਝਾਤ ਮਾਰੋ, ਜਮਾ ਸਾਫ਼ ਸੁਥਰਾ, ਨੀਟ ਐਂਡ ਕਲੀਨ ਪਿਆ ਹੈਗਾ। ਸੀਟਾਂ ਦੇ ਵਿੱਚ ਸੀਟ ਕਵਰ ਨਵੇਂ ਚੜੇ, ਇਹ ਵੀ ਸੋਫਾ ਸੀਟ ਦੇ ਵਿੱਚ ਆਉਂਦੀ ਹੈਗੀ। ਰੇਟ ਇਹ ਗੱਡੀ ਦਾ ਵੀ ਆਪਾਂ ਬਾਕਮਾਲ ਹੀ ਦੇਣਾ ਦੇ ਦੇਣਾ ਬਈ। ਮੈਟ ਵਗੈਰਾ ਗੱਡੀ ਦੇ ਵਿੱਚ ਲੱਗੇ ਹੋਏ ਹੈਗੇ, ਰੰਗ ਪੇਂਟ ਸਾਰੀ ਓਰੀਜਨਲ, ਬੰਪਰ ਵਗੈਰਾ ਵੀ ਟੱਚਿੰਗ ਮਿਲਣਗੇ। ਇਹ ਬੈਕ ਵਾਲਾ ਟਾਇਰ ਵੀ ਦਿਖਾ ਦੇ ਮਾੜਾ। ਬੈਕ ਤੋਂ ਵੀ ਟਾਇਰ ਤੁਸੀਂ ਦੇਖ ਸਕਦੇ ਹੋ, ਬੈਕ ਵਾਲਾ ਟਾਇਰ ਵੀ ਵਧੀਆ ਪਏ, ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵਧੀਆ, ਬੈਕ ਵਾਲਿਆਂ ਦੀ ਵਧੀਆ ਹੈਗੀ। ਤੇ ਬੈਕ ਤੋਂ ਤੁਸੀਂ ਦੇਖ ਸਕਦੇ ਹੋ ਗੱਡੀ ਕਿਤੋਂ ਕੋਈ ਲੱਗੀ ਵੱਜੀ ਨਹੀਂ, ਠੀਕ ਹੈ। ਤੇ ਇੱਧਰ ਦੀ ਬਈ ਘੁੰਮ ਕੇ ਆ ਜੀ ਮਾੜਾ ਜਿਹਾ, ਆਪਾਂ ਇੰਜਨ ਤੇ ਵੀ ਝਾਤ ਮਰਾ ਦਿੰਨੇ ਆ। ਇੰਜਨ ਵਾਈਜ਼ ਬਈ ਗੱਡੀਆਂ, ਇਹ ਗੱਡੀ ਖੜੀ ਆ ਵੀਰ ਰਣਜੋਤ ਕੋਲੇ, ਉਹ ਦੂਜੀ ਗੱਡੀ ਜਿਹੜੀ ਆ ਪਹਿਲਾਂ ਤੁਹਾਨੂੰ ਦਿਖਾਈ ਹੈਗੀ ਉਹ ਵੀਰ ਸਤਨਾਮ ਕੋਲ ਖੜੀ ਹੈਗੀ। ਤੇ ਲਓ ਵੀ, ਇੰਜਨ ਤੇ ਝਾਤ ਮਾਰ ਲਓ ਤੁਸੀਂ, ਨਵੀਂ ਬੈਟਰੀ ਲੱਗੀ ਹੈ ਗੱਡੀ ਦੇ ਵਿੱਚ, ਦੇਖ ਸਕਦੇ ਇੰਜਨ ਤੁਸੀਂ, ਜਮਾਂ ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ ਹੈਗਾ। ਦੋ ਹਜ਼ਾਰ ਅੱਠ ਮਾਡਲ ਆ, ਅਠਾਈ ਤੱਕ ਪਾਸਿੰਗ ਆ, ਦੂਜੇ ਨਾਮ ਦੀ ਆ। ਤੇ ਰੇਟ ਇਹਦਾ ਹੈਗਾ ਗਾ, ਰੇਟ ਬਈ ਦੇਣ ਵਾਲਾ ਰੇਟ ਹੀ ਇਹਦਾ, ਠੀਕ ਆ। ਢਾਈ ਲੱਖ ਰੁਪਏ ਦੀ ਗੱਡੀ ਛੱਡਣੀ ਆ ਵੀਰ ਨੇ, ਠੀਕ ਆ। ਨੰਬਰ ਆਪਾਂ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਇਹ ਤੋਂ ਬਿਨਾ ਗੱਡੀਆਂ ਵੀਰਾਂ ਕੋਲ ਹੋਰ ਵੀ ਖੜੀਆਂ, ਠੀਕ ਆ। ਤੇ ਨੰਬਰ ਆਪਾਂ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।